ਕਿਸੇ ਦੇ ਤਰਲੇ ਕੱਢਣ ਨੂੰ ਨਹੀਂ ਇਹ ਮੈਸੇਜ ਭੇਜ ਰਿਹਾ ਮੈਂ, ਬਸ ਇੰਨੀ ਗੱਲ ਕਹਿਣ ਨੂੰ ਇਹ ਮੈਸੇਜ ਭੇਜ ਰਿਹਾ, ਠੀਕ ਆ? ਜੇ ਮੈਂ ਕੋਈ ਕ੍ਰਾਈਮ ਕੀਤਾ, ਮੇਰੇ ਤੇ 307 ਲੱਗੀ। ਉਹ ਬੰਦੇ ਨੇ ਸਾਡੀ ਕਾਸਟ ਬਾਰੇ ਪੁੱਠਾ ਬੋਲਿਆ ਸੀ ਨਵੀ ਨੇ, ਉਹਨੇ ਬਾਅਦ ਚ ਜਿਹਦੇ ਬਾਰੇ ਮਾਫੀ ਵੀ ਮੰਗੀ। ਜੇ ਅਸੀਂ ਉਹਦੇ ਘਰੇ ਵੜੇ ਆ, ਉਹਨੂੰ ਦੱਸਣ ਲਈ ਵੜੇ ਆ ਕਿ ਸਾਡੀ ਵਾਲਮੀਕੀ ਬਰਾਦਰੀ ਕਿਸੇ ਤੋਂ ਘੱਟ ਨਹੀਂ ਹੈਗੀ। ਜੇ ਉਹ ਸਾਡੀ ਬਰਾਦਰੀ ਨੂੰ ਗਲਤ ਬੋਲੂਗਾ, ਜੋ ਵੀ ਬੋਲੂਗਾ, ਉਹਨੂੰ ਅਸੀਂ ਇੱਦਾਂ ਹੀ ਅਕਲ ਦੇਵਾਂਗੇ, ਠੀਕ ਆ? ਤੇ ਬਾਕੀ ਗੱਲ ਰਹੀ ਮੇਰੀ ਫੈਮਿਲੀ ਦੀ, ਜੇ ਮੈਂ ਸੁਧਰਿਆ ਸੀਗਾ, ਮੈਂ ਆਪਣੇ ਬੱਚਿਆਂ ਦੇ ਮੂੰਹ ਨੂੰ ਸੁਧਰਿਆ ਸੀ। ਮੈਂ ਪੰਜਾਬ ਛੱਡ ਕੇ ਦੂਰ ਰਹਿ ਰਿਹਾ ਸੀਗਾ ਕਿ ਮੈਂ ਇਹ ਕ੍ਰਾਈਮ ਦੀ ਲਾਈਨ ਛੱਡਣਾ ਵਾ, ਹਨਾ? ਬਾਕੀ ਜੇ ਮੇਰੇ ਘਰਦਿਆਂ ਤੇ ਮੇਰੇ ਬੱਚਿਆਂ ਤੇ ਇਹ ਕੁਝ ਆ ਰਿਹਾ ਵਾ, ਮੇਰੀ ਘਰ ਵਾਲੀ ਮੇਰੇ, ਜੇ ਮੈਂ ਜੇਲ੍ਹ ਜਾਂਦਾ ਸੀਗਾ, ਕੁਝ ਵੀ ਕਰਦਾ ਸੀ, ਮੇਰੀ ਘਰ ਵਾਲੀ ਮੇਰੇ ਬੱਚਿਆਂ ਨੂੰ ਸਾਂਭਦੀ ਸੀ, ਠੀਕ ਆ? ਤੇ ਹੁਣ ਉਹ ਜੇਲ੍ਹ ਜਾ ਰਹੀ ਆ, 302 ਦਾ ਪਰਚਾ ਉਹ ਤੇ ਨਜਾਇਜ਼ ਦਾ ਪਾਤਾ ਵਾ ਪੁਲਿਸ ਨੇ, ਠੀਕ ਆ ਨਾ? ਉਹਦੀ ਅਰੈਸਟ ਪਾਤੀ ਆ। 4 ਦਿਨਾਂ ਤੋਂ ਮੇਰੀ ਘਰ ਵਾਲੀ, ਠੀਕ ਆ, ਦੁੱਗਰੀ ਥਾਣੇ ਦੇ ਵਿੱਚ ਆ। ਕਮਿਸ਼ਨਰ ਸਾਹਿਬ ਨੇ ਨਜਾਇਜ਼ ਇਹ ਕੀਤੀ ਆ ਹਰਕਤ ਮੇਰੇ ਬੱਚਿਆਂ ਨਾਲ, ਸਾਰਿਆਂ ਨਾਲ, ਸਾਨੂੰ ਸਾਡਾ ਸਾਰਾ, ਮੇਰਾ ਤਾਂ ਸਾਰੀ ਜ਼ਿੰਦਗੀ ਖਰਾਬ ਕਰਤੀ ਮੇਰੀ ਤਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵਾਂ, ਜੇ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ, ਮੈਂ ਜ਼ਿੰਦਗੀ ਕਿਸੇ ਦੀ ਸੈੱਟ ਰਹਿਣ ਵੀ ਨਹੀਂ ਦਊਂਗਾ। ਇਹ ਗੱਲ ਮੈਂ ਆਪਣੇ ਹੋਸ਼ੋ ਹਵਾਸ 'ਚ ਕਹਿ ਰਿਹਾ ਵਾਂ। ਜਿੱਦਾਂ ਮਰਜ਼ੀ ਤੁਸੀਂ ਸੇਵ ਕਰ ਲਿਓ, ਸਾਰੇ ਕਿਤੇ ਦਿਖਾ ਦਿਓ ਜਿਹੜੇ ਕਰ ਦੂੰਗਾ। ਬਟ ਗੱਲ ਇਹ ਆ, ਇਹ ਸਾਡੇ ਐਂਟੀਆਂ ਤੋਂ ਪੈਸੇ ਖਾ ਕੇ, ਹੈਂ, 50-50 ਲੱਖ ਰੁਪਏ ਖਾ ਕੇ ਉਹਨਾਂ ਤੋਂ ਸਾਡੇ ਖਿਲਾਫ ਪਰਚੇ ਪਾਉਂਦੇ। ਸਾਡੇ ਕੋਲ ਪੈਸਾ ਹੈ ਨਹੀਂਗਾ, ਪਰ ਸਾਡੇ 'ਚ ਜੁਰਤ ਪੂਰੀ ਆ, ਸਾਡੇ 'ਚ ਅਣਖ ਪੂਰੀ ਆ, ਸਾਡੀ ਅਣਖ ਨਹੀਂ ਮਰੀ। ਜੇ ਉਹਨਾਂ ਕੋਲ ਪੈਸਾ ਵਾ, ਸਾਡੇ ਕੋਲ ਅਣਖ ਆ, ਠੀਕ ਆ? ਉਹ ਪੈਸੇ ਦੇ ਕੇ ਇਹ ਕੁਝ ਕਰਾ ਸਕਦੇ ਆ। ਲੋਕਾਂ ਦੇ ਸੱਟਾਂ ਮਾਰਦੇ ਆ ਰੋਜ਼ ਰੋਜ਼, ਪੁਲਿਸ ਵਾਲਿਆਂ ਦੀ ਗੱਡੀਆਂ 'ਚ ਬਹਿ ਬਹਿ ਕੇ ਉਹ ਵੈਪਨਾਂ ਨਾਲ ਫੋਟੋਆਂ ਪਾਉਂਦੇ ਆ। ਉਹਨਾਂ ਨੂੰ ਤਾਂ ਇਹ ਫੜ ਨਹੀਂ ਸਕਦੇ। ਸਾਨੂੰ ਕੀ ਆ, ਮੇਰਾ ਘਰ ਰੁਲਦਾ ਵਾ, ਮੈਂ ਵੈਪਨ ਵੀ ਮੰਗਾਊਂਗਾ, ਸਭ ਕੁਝ ਹੋਊਗਾ ਤੇ ਮੇਰੇ ਮਰਨ ਤੋਂ ਬਾਅਦ ਵੀ ਹੁੰਦਾ ਹੀ ਰਹੂਗਾ। ਮੈਨੂੰ ਪਤਾ ਇਹਨਾਂ ਨੇ ਮੈਨੂੰ ਮਾਰ ਦੇਣਾ, ਮੇਰੇ ਮਰਨ ਤੋਂ ਬਾਅਦ ਵੀ ਇਹ ਕੁਝ ਹੋਊਗਾ, ਠੀਕ ਆ? ਬਾਕੀ ਜਿੱਦਾਂ ਤੁਹਾਨੂੰ ਦੇ ਸਹੀ ਲੱਗੇ, ਮੈਂ ਬਸ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵਾਂ, ਮੈਂ ਜਿਉਂਦਾ ਰਹੂੰਗਾ। ਮੈਂ ਤਾਂ ਮਰਨਾ ਹੀ ਆ, ਮੈਨੂੰ ਪਤਾ ਤੁਸੀਂ ਮੇਰਾ ਐਨਕਾਊਂਟਰ ਕਰਨਾ ਹੀ ਕਰਨਾ ਵਾ। ਤੁਸੀਂ ਐਨਕਾਊਂਟਰ ਮਿੱਥਿਆ ਹੋਇਆ ਵਾ। ਤੁਸੀਂ ਇਹ ਦੱਸੋ, ਕਿਹੜੇ 307 ਦੇ ਪਰਚੇ ਦੇ ਵਿੱਚ? ਮੈਂ ਕਿਹੜਾ ਗੋਲੀ ਚਲਾਈ ਸੀ ਉੱਥੇ? ਸੱਟਾਂ ਹੀ ਮਾਰੀਆਂ ਸੀਗੀਆਂ ਅਸੀਂ ਜਾ ਕੇ, ਦਾਰੂ ਪੀਤੀ, ਜੋ ਹੋ ਗਿਆ ਗਲਤੀ ਮੰਨਦਾ, ਮੈਨੂੰ ਪਤਾ ਮੈਂ ਗਲਤੀ ਕੀਤੀ ਆ, ਲੇਡੀਜ਼ ਤੇ ਵੀ ਹੱਥ ਚੱਕਿਆ, ਜੋ ਵੀ ਹੋਇਆ ਵਾ। ਪਰ ਇਹ ਦੱਸੋ ਤੁਸੀਂ ਕਿੱਥੇ ਦਾ ਕਾਨੂੰਨ ਆ ਕਿ ਜੇ ਮੈਂ 307 ਕੀਤੀ ਤੇ 307 ਦੇ ਵਿੱਚ ਇੰਟੈਲੀਜੈਂਸ ਦੀਆਂ ਟੀਮਾਂ, AGTF ਦੀਆਂ ਟੀਮਾਂ, ਮੇਰੇ ਐਨਕਾਊਂਟਰ ਕਰਨ ਲਈ 50-50, 60-60 ਮੁਲਾਜ਼ਮ ਬੁਲਟ ਪ੍ਰੂਫ ਜੈਕਟਾਂ ਪਾ ਕੇ, ਹੈਂ, ਲੋਡਡ ਗੰਨਾਂ ਲੈ ਕੇ, ਚਾਰ ਚਾਰ DSP ਨਾਲ ਲੈ ਕੇ ਮੇਰੇ ਫਲੈਟ ਤੇ ਰੇਡ ਮਾਰਨ ਆਏ। ਜੇ ਤਾਂ ਮੈਂ ਰੱਬ ਵੱਲੋਂ ਹੀ ਮੇਰੀ ਕਿਸਮਤ ਚੰਗੀ ਜੇ ਮੈਂ ਉੱਥੇ ਸੀਗਾ ਨਹੀਂ। ਜੇ ਮੈਂ ਉੱਥੇ ਹੁੰਦਾ, ਇਹਨਾਂ ਨੇ ਤਾਂ ਮੈਨੂੰ ਮਾਰ ਦੇਣਾ ਸੀਗਾ।